ਕੱਲ ਇੱਕ ਬੜੀ ਬੇਤੁਕੀ ਗੱਲ ਕੀਤੀ ਆ ਭਗਵੰਤ ਪਾਣ ਦੀ ਸਰਕਾਰ ਨੇ ਕਿ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਆ ਸਾਰੀ ਡਿਟੇਲਸ ਇਹਦੇ ਵਿੱਚ ਲਿਖਿਆ ਟਵਿੱਟਰ ਤੇ ਵੀ ਆਈ ਉਹ ਸਾਰੇ ਸੋਸ਼ਲ ਮੀਡੀਆ ਤੇ ਇਹਨਾਂ ਨੇ ਇੱਕ ਹਦਾਇਤ ਜਾਰੀ ਕੀਤੀ ਆ ਮੇਰੇ ਖਿਆਲ ਲਗਭਗ 20000 ਸਰਕਾਰੀ ਸਕੂਲ ਆ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਉਲੀਕਿਆ ਜੀ ਪੰਜਾਬ ਸਿੱਖਿਆ ਕ੍ਰਾਂਤੀ ਔਰ ਇਹਦੇ ਚ ਹਦਾਇਤ ਕੀ ਜਾਰੀ ਕੀਤੀ ਆ ਇਸ ਨੋਟੀਫਿਕੇਸ਼ਨ ਵਿੱਚ ਕਿ ਜਿੰਨੇ ਸਰਕਾਰੀ ਸਕੂਲਾਂ ਦੇ ਟੀਚਰਸ ਨੇ ਉਹਨਾਂ ਸਾਰਿਆਂ ਨੂੰ ਇਹ ਗਵਰਨਮੈਂਟ ਵੱਲੋਂ ਬਕਾਇਦਾ ਲਿਖਤੀ ਹਦਾਇਤ ਕੀਤੀ ਆ ਕਿ ਤੁਸੀਂ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਐਕਸ ਅਕਾਊਂਟਸ ਨੇ ਟਵਿੱਟਰ ਜਿਹੜਾ ਹੁੰਦਾ ਸੀ ਪੁਰਾਣਾ ਅ ਜੇ ਨਹੀਂ ਹਨ ਤੇ ਨਵੇਂ ਐਕਸ ਅਕਾਊਂਟਸ ਖੋਲੋ ਤੁਸੀਂ ਤੁਰੰਤ ਔਰ ਉਹਨਾਂ ਅਕਾਊਂਟਸ ਵਿੱਚ ਜਿਹੜੀ ਡਿਸਪਲੇ ਪਿਕਚਰ ਲਾਉਣੀ ਆ ਜਿਹੜੀ ਉਹਦੀ ਫੋਟੋ ਲੱਗੇਗੀ ਉੱਤੇ ਮੇਨ ਉਹ ਤੁਸੀਂ ਆ ਲਾਉਣੀ ਆ ਆ ਜਿਹੜੀ ਭਗਵੰਤ ਮਾਨ ਦੀ ਆ ਜਿਹੜੀ ਲਿਖਿਆ ਉੱਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਪੰਜਾਬ ਸਿੱਖਿਆ ਕ੍ਰਾਂਤੀ ਔਰ ਤੁਸੀਂ ਜਿਹੜਾ ਇਹਨਾਂ ਨੇ ਹੁਣ ਕੱਲ ਤੋਂ ਪ੍ਰੋਗਰਾਮ ਸ਼ਾਇਦ ਅੱਜ ਤੋਂ ਜਾਂ ਕੱਲ ਤੋਂ ਸ਼ੁਰੂ ਕਰਨ ਲੱਗੇ ਵੀ ਪਿਛਲੇ ਜਿੰਨੇ ਵੀ 5-7 ਸਾਲ ਵਿੱਚ ਕੋਈ ਕੰਮ ਹੋਏ ਨੇ ਕੋਈ ਕਲਾਸਰੂਮ ਬਣਿਆ ਕੋਈ ਟਾਇਲਟ ਬਣਿਆ ਕੋਈ ਆਂਗਣਵਾੜੀ ਦਾ ਛੋਟਾ-ਮੋਟਾ ਕਮਰਾ ਬਣਿਆ ਤੁਸੀਂ ਇਹ ਸਾਰਿਆਂ ਦੇ ਪੰਜਾਬ ਦੇ ਵਿੱਚ ਹੁਣ ਇਹ ਧੜਾ-ਧੜ ਹਜ਼ਾਰਾਂ ਦੀ ਤعداد ਵਿੱਚ ਨੀਂ ਪੱਥਰ ਰੱਖਣ ਲੱਗੇ ਨੇ ਔਰ ਆਪਣੇ ਐਮਐਲਏਜ਼ ਨੂੰ ਕਹਿਤਾ ਆਪਣੇ ਮੰਤਰੀਆਂ ਨੂੰ ਕਹਿਤਾ ਕਿ ਸਕੂਲਾਂ ਵਿੱਚ ਜਾਓ ਨੀਂ ਪੱਥਰ ਰੱਖੇ ਜਾਣਗੇ ਆਫਕੋਰਸ اپوزیشن دے امੈਜ ਨੂੰ ਰੱਖਣ ਨਹੀਂ ਦੇਣਗੇ ਜਿਹੜੇ ਉੱਥੇ ਇਹਨਾਂ ਦੇ ਹਲਕਾਏ ਹੋਏ ਇਨਚਾਰਜ ਹੋਣਗੇ ਜਿਹੜੇ ਬੰਦੇ ਹਾਰੇ ਹੋਏ ਨੇ ਜਮਾਨਤਾਂ ਜਬਤ ਤੇ ਉਹਨਾਂ ਨੂੰ ਕਹਦੇਗੇ ਤੁਸੀਂ ਰੱਖੋ ਪਹਿਲੀ ਤਾਂ ਅਵਗਿਆਹੀ ਕਰਨਗੇ ਦੂਸਰੀ ਉਹਨੇ ਕਿਹਾ ਕਿ ਇਹਦੇ ਵਿੱਚ ਜਿੰਨੇ ਉਦਘਾਟਨ ਕਰਾਂਗੇ ਅਸੀਂ ਨੀ ਪੱਥਰ ਰੱਖਾਂਗੇ ਨਰੀਬਨ ਕਟਾਂਗੇ ਉਹਨਾਂ ਦੀਆਂ ਫੋਟੋਆਂ ਤੁਸੀਂ ਸ਼ੇਅਰ ਕਰਕੇ ਤੇ ਨਾਲ ਹੈਸ਼ਟੈਗ ਵਰਤਣਾਵਾ ਪੰਜਾਬ ਸਿੱਖਿਆ ਕ੍ਰਾਂਤੀ ਆ ਮੂਰਖਾ ਦੀ ਸਰਕਾਰ ਨੇ ਮੂਰਖਾਨਾ ਆਦੇਸ਼ ਪੰਜਾਬ ਦੇ ਸਿੱਖਿਆ ਨੂੰ ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਜਿਹੜੇ ਪੰਜਾਬ ਦੇ ਸਰਕਾਰੀ ਇੱਕ ਨਿੱਜੀ ਫੌਜ ਦੀ ਤਰ੍ਹਾਂ ਬੋਕਰ ਪਾਰਟੀ ਦੇ ਝਾੜੂ ਪਾਰਟੀ ਦੇ ਜਿਵੇਂ ਵਰਕਰ ਨਹੀਂ ਹੁੰਦੇ ਜਿਹੜੇ ਦਰਿਆ ਵਛਾਉਂਦੇ ਨੇ ਪਿੰਡਾਂ ਦੇ ਵਿੱਚ ਵਿਚਾਰੇ ਲੱਭਾ ਉਹਨਾਂ ਨੂੰ ਕੁਛ ਨਹੀਂਗਾ ਹੁਣ ਸਰਕਾਰੀ ਮੁਲਾਜ਼ਮਾਂ ਨੂੰ ਕਹ ਰਹੇ ਨੇ ਕਿ ਤੁਸੀਂ ਸਾਡਾ ਕੰਮ ਕਰਨਾ ਭਗਵੰਤ ਮਾਨ ਦੀ ਵਜਾਹਤ ਕਰਨੀ ਆ ਨੀ ਪੱਥਰਾਂ ਦੀਆਂ ਫੋਟੋਆਂ ਤੇ ਉਹਨਾਂ ਨੂੰ ਤੁਸੀਂ ਸਾਂਝਾ ਕਰਨਾ ਵਾ ਮਤਲਬ ਇਹ ਦਿਨੋਂ ਜ਼ਿਆਦਾ ਨਿਮੋਸ਼ੀ ਇਹ ਦਿਨੋਂ ਜ਼ਿਆਦਾ ਗਿਰੀ ਹੋਈ ਹਰਕਤ ਇਹ ਦਿਨੋਂ ਜ਼ਿਆਦਾ ਦੁਰਉਪਯੋਗ ਸਰਕਾਰੀ ਮਸ਼ੀਨਰੀ ਦਾ ਮੈਂ ਆਪਣੀ ਜ਼ਿੰਦਗੀ ਵਿੱਚ ਪਿਛਲੇ 30 ਸਾਲ ਚ ਨਹੀਂ ਦੇਖਿਆ ਬਥੇਰੀਆਂ ਸਰਕਾਰਾਂ ਦੇਖੀਆਂ ਔਰ ਭਗਵੰਤ ਮਾਨ ਕੀ ਕਹਿੰਦਾ ਹੁੰਦਾ ਸੀ ਕਿ ਬਾਦਲਾ ਨੇਤਾ ਜੀ ਐਂਬੂਲੈਂਸਾਂ ਤੇ ਫੋਟੋਆਂ ਲਾਤੀਆਂ ਜੀ ਸਾਈਕਲਾਂ ਤੇ ਫੋਟੋਆਂ ਲਾਤੀਆਂ ਜੀ ਪਤੀਲਿਆਂ ਤੇ ਵੀ ਫੋਟੋਆਂ ਲਾਤੀਆਂ ਜੀ ਤੇ ਇਹਨਾਂ ਨੂੰ ਦੱਸੋ ਵੀ ਤੁਸੀਂ ਹੁਣ ਕੀ ਕਰ ਰਹੇ ਹੋ ਤੁਸੀਂ ਮਤਲਬ ਸਰਕਾਰੀ ਟੀਚਰਾਂ ਦੇ ਨੂੰ ਮਜਬੂਰ ਕਰ ਰਹੇ ਹੋ ਕਿ ਜਿਹੜੇ ਤੁਸੀਂ ਨੀ ਪੱਥਰ ਰੱਖਣੇ ਆ ਉਹਨਾਂ ਦੀਆਂ ਫੋਟੋਆਂ ਆਪਣੇ ਆਪਣੇ ਐਕਸ ਅਕਾਊਂਟ ਤੇ ਪਾ ਕੇ ਦੇ ਨਾਲ ਹੈਸ਼ਟੈਗ ਯੂਜ਼ ਕਰਨਾ ਪੰਜਾਬ ਸਿੱਖਿਆ ਕ੍ਰਾਂਤੀ ਤੇ ਭਗਵੰਤ ਮਾਨ ਦੀ ਫੋਟੋ ਲਾਉਣੀ ਹੈ। ਔਰ ਜਿਹੜੇ ਕਹਿੰਦੇ ਸੀ ਨੀ ਪੱਥਰਤਾ ਜੀ ਭਗਵੰਤ ਮਾਨ ਮੈਨੂੰ ਯਾਦ ਹੈ ਜਦੋਂ ਆਪੋਜੀਸ਼ਨ ਸੀਗਾ ਉਹ ਕਹਿੰਦਾ ਜੀ ਨੀ ਪੱਥਰ ਦੇ ਐਮਐਲਏ ਤੇ ਮੰਤਰੀ ਤੇ ਪੋਲੀਟੀਕਲ ਬੰਦੇ ਕਿਉਂ ਆਪਣਾ ਨਾਮ ਰਖਾਉਂਦੇ ਨੇ ਜੀ ਇਹ ਤਾਂ ਰਾਜਮਿਸਤਰੀ ਬਣਾਉਂਦੇ ਨੇ ਜੀ ਇਹ ਤਾਂ ਵਿਚਾਰੇ ਲੀਬਰ ਵਾ ਅਸੀਂ ਨੀ ਪੱਥਰਾਂ ਦੇ ਉੱਤੇ ਰਾਜਮਿਸਤਰੀਆਂ ਦਾ ਨਾਮ ਲਿਖਾਇਆ ਕਰਾਂਗੇ ਤੇ ਆ ਥੋੜੇ ਦਿਨ ਪਹਿਲਾਂ ਲੁਧਿਆਣਾ ਇੱਕ ਨੀ ਪੱਥਰ ਰੱਖਿਆ ਉੱਤੇ ਕੇਜਰੀਵਾਲ ਦਾ ਨਾਮ ਲਿਖਾਇਆ ਸੀ ਕੇਜਰੀਵਾਲ ਨਾ ਕੋਈ ਐਮਐਲਏ ਨਾ ਕੋਈ ਮੰਤਰੀ ਸੰਤਰੀ ਨਾ ਉਹਦੇ ਕੋਈ ਸੰਵ ਤੇ ਹੁਣ ਉਹਦੇ ਨਾਂ ਉਹਦੇ ਤੇ ਨਹੀਂ ਪੱਤਰ ਤੇ ਹੁਣ ਇੱਕ ਹਜ਼ਾਰਾਂ ਦੀ ਤعداد ਵਿੱਚ ਨੀ ਪੱਤਰਾਂ ਦੀ ਝੜੀ ਲਾਉਣ ਜਾ ਰਹੇ ਆ ਤਾਂ ਮੇਰੀ ਮੰਗ ਹੈ ਪੰਜਾਬ ਦੇ ਜਿਹੜੇ ਜੜੀਆਂ ਉਹਨਾਂ ਜਥੇਬੰਦੀਆਂ ਨੇ ਟੀਚਰਸ ਦੀਆਂ ਕਿਰਪਾ ਕਰਕੇ ਤੁਸੀਂ ਵੀ ਵਿਰੋਧ ਕਰੋ ਅਸੀਂ ਆਪੋਜੀਸ਼ਨ ਦੇ ਤੌਰ ਦੇ ਉੱਤੇ ਸਾਰੀ ਦੁਨੀਆ ਨੂੰ ਸਾਰੀ ਜਨਤਾ ਨੂੰ ਬੱਚਿਆਂ ਦੇ ਪੇਰੈਂਟਸ ਨੂੰ ਜੇ ਸਰਕਾਰੀ ਮੁਲਾਜ਼ਮਾਂ ਕੋਲੋਂ ਟੀਚਰਾਂ ਕੋਲੋਂ ਇਹ ਕੰਮ ਕਰਾਉਣਾ ਤੇ ਉਹਨਾਂ ਨੇ ਪੜ੍ਹਾਈ ਵਿਚਾਰੇ ਬੱਚਾ ਨੂੰ ਕੀ ਕਰਾਉਣੀ ਫੇ ਪੜ੍ਹਾਈ ਵੀ ਤੁਸੀਂ ਭਗਵੰਤ ਮਾਨ ਦਾ ਹੀ ਸਬਜੈਕਟ ਲਾ ਦਿਓ ਭਗਵੰਤ ਮਾਨ ਦੀਆਂ ਹੀ ਜੋ ਗੱਲਾਂ ਚੱਲ ਰਹੀਆਂ ਨੇ ਉਹੀ ਪੰਜਾਬ ਦੇ ਸਕੂਲਾਂ ਵਿੱਚ ਪੜਾਉਣੀਆਂ ਸ਼ੁਰੂ ਕਰ ਦਿਓ ਕੇਜਰੀਵਾਲ ਦੀਆਂ ਕਹਾਣੀਆਂ ਸੁਣਾਉਣ ਲੱਗ ਜਾਓ ਆ ਇਹਨਾਂ ਦੀ ਸ਼ਰਾਬ ਦੇ ਸਕੈਂਡਲ ਦਿਖਾਉਣ ਲੱਗ ਜਾਓ ਜਾਂ ਇਹਨਾਂ ਦੀਆਂ ਫਰਜੀ ਜਿਹੜੀਆਂ ਝੂਠੇ ਦਾਅਵੇ ਕਰਦੇ ਨੇ ਬੋਰਡ ਲਾਉਂਦੇ ਨੇ ਇਹ ਮੈਂ ਸਮਝਦਾ ਕਿ ਬਹੁਤ ਵੱਡੇ ਪੱਧਰ ਤੇ ਇੱਕ ਅਨ ਡੈਮੋਕਰੈਟਿਕ ਇਲੀਗਲ ਅਨ ਕਨਸਟੀਟਿਊਸ਼ਨਲ ਔਰ ਸਾਰੇ ਕਾਨੂੰਨ ਅਸੂਲ ਨੂੰ ਛੱਕੇ ਤੇ ਟਾਂਕੇ ਪੰਜਾਬ ਸਰਕਾਰ ਨੇ ਜਿਹੜੇ ਹੁਕਮ ਦਿੱਤੇ ਨੇ ਇਹ ਵਾਪਸ ਹੋਣੇ ਚਾਹੀਦੇ ਨੇ ਮੇਰੀ ਸਾਰੇ 20000 ਸਰਕਾਰੀ ਸਕੂਲਾਂ ਦੇ ਟੀਚਰਜ਼ ਨੂੰ ਆ ਕਿ ਤੁਸੀਂ ਇਸ ਗੱਲ ਦਾ ਵਿਰੋਧ ਕਰੋ ਤੁਸੀਂ ਆਪਣੇ ਆਪਣੇ ਡੀਓਜ਼ ਨੂੰ ਆਪਣੇ ਆਪਣੇ ਜਿਹੜੇ ਤੁਹਾਡੇ ਉੱਚ ਅਧਿਕਾਰੀ ਉਹਨਾਂ ਨੂੰ ਕਹੋ ਜੀ ਇਹ ਸਾਡੇ ਵਾਸਤੇ ਪੋਸੀਬਲ ਨਹੀਂਗਾ ਜਿਹੜਾ ਕੋਈ ਵੀ ਸੋਸ਼ਲ ਮੀਡੀਆ ਤੇ ਅਕਾਊਂਟ ਹੈ ਉਹ ਸਾਡੀ ਆਪਣੀ ਪਰਸਨਲ ਚੋਇਸ ਦਾ ਹੁੰਦਾ ਮੈਂ ਆਪਣਾ ਟਵਿੱਟਰ ਅਕਾਊਂਟ ਖੋਲਿਆ ਜਾਂ ਇੰਸਟਾਗ੍ਰam ਅਕਾਊਂਟ ਖੋਲਿਆ ਜਾਂ ਫੇਸਬੁੱਕ ਤੇ ਆਪਣਾ ਪੇਜ ਬਣਾਇਆ ਮੇਰਾ ਜੋ ਦਿਲ ਕਰਦਾ ਉਹ ਮੈਂ ਆਪਣੀ ਮਰਜ਼ੀ ਨਾਲ ਉਹ ਕੰਟੈਂਟ ਸ਼ੇਅਰ ਕਰਾਂਗੇ ਪਰ ਤੁਸੀਂ ਹੁਣ ਕਹਿ ਰਹੇ ਹੋ ਕਿ ਜਿਹੜੇ ਨੀ ਪੱਥਰ ਰੱਖੇ ਜਾਣਗੇ ਜਿਹੜੇ ਰਿਬਨ ਕੱਟੇ ਜਾਣਗੇ ਉਹ ਤੁਸੀਂ ਆਪਣੇ ਐਕਸ ਅਕਾਊਂਟ ਤੇ ਪਾ ਕੇ ਭਗਵੰਤ ਮਾਨ ਦੀ ਫੋਟੋ ਲਾ ਕੇ ਤੇ ਝਾੜੂ ਦਾ ਤੇ ਬੋਕਰ ਦਾ ਪ੍ਰਚਾਰ ਕੀਤਾ ਜਾਵੇ ਇਹਦਾ ਤੁਹਾਨੂੰ ਸਭ ਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਔਰ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਜਿਹੜੇ ਬੱਚੇ ਥੋੜੇ ਸੀਨੀਅਰ ਕਲਾਸਸ ਆ ਉਹਨਾਂ ਨੂੰ ਵੀ ਮੈਂ ਐਜੂਕੇਟ ਕਰਨਾ ਚਾਹੁੰਦਾ ਤੇ ਬੱਚਿਆਂ ਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਆਪਣੇ ਰਿਸਪੈਕਟਿਵ ਸਕੂਲ ਦੇ ਜਾ ਕੇ ਹੈਡਮਾਸਟਰ ਤੇ ਟੀਚਰਸ ਨੂੰ ਮਿਲੋ ਤੇ ਉਹਨਾਂ ਨੂੰ ਕਹੋ ਕਿ ਇਹ ਗਲਤ ਕੰਮ ਨਾ ਕੀਤਾ ਜਾਵੇ ਹਾਂ ਜਾਂ ਤਾਂ ਕੋ ਪ੍ਰਚਾਰ ਕਰਨਾ ਹੋਵੇ ਜਾਂ ਕੋ ਸਰਕਾਰ ਦੀ ਅੱਛੀ ਪਾਲਿਸੀ ਐਜੂਕੇਸ਼ਨ ਮੁਤਲਕ ਕੋ ਚੰਗੀ ਕੋਈ ਅਚੀ ਅਚੀਵਮੈਂਟ ਕੋਈ ਜਾਂ ਜਾਂ ਬੱਚਿਆਂ ਦੇ ਵਾਸਤੇ ਜਿਹੜੀ ਕੰਮ ਆਉਣ ਵਾਲੀ ਜ਼ਿੰਦਗੀ ਦੀ ਚੀਜ਼ ਆ ਉਹ ਤਾਂ ਤਾਂ ਪ੍ਰਚਾਰ ਅਸੀਂ ਸਮਝ ਸਕਦੇ ਹਾਂ ਲੇਕਿਨ ਨੀਪੱਤਰਾ ਦੀਆਂ ਫੋਟੋਆਂ ਰਿਬਨ ਕੱਟਣ ਦੀਆਂ ਫੋਟੋਆਂ ਸਾਡੇ ਸਰਕਾਰੀ ਟੀਚਰ ਆਪਣੇ ਅਕਾਊਂਟ ਤੇ ਨਾਲੇ ਪੈਸੇ ਖਰਚਣਗੇ ਐਕਸ ਅਕਾਊਂਟ ਖੋਲਣ ਵਾਸਤੇ ਪੈਸੇ ਲੱਗਣਗੇ ਨਾਲੇ ਕੋਣੋਂ ਪੈਸੇ ਖਰਚਣਗੇ ਨਾਲੇ ਨਵੇਂ ਅਕਾਊਂਟ ਬਣਾਉਣਗੇ ਤੇ ਨਾਲੇ ਉਹਦੇ ਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਤੇ ਨੀਪੱਤਰਾ ਦੀ ਫੋਟੋ ਸ਼ੇਅਰ ਕਰ ਲੱਖ ਦੀ ਲੰਮਤ ਹੈ ਮਤਲਬ ਦਿਸ ਇਜ਼ ਦ ਵਰਸਟ ਥਿੰਗ ਦ ਅ ਐਬਸੋਲਿਊਟ ਚੀਪੈਸਟ ਲੈਵਲ ਆਫ ਪੋਲਿਟਿਕਸ ਜਿਹੜੀ ਮੈਂ ਆਪਣੀ ਜ਼ਿੰਦਗੀ ਚ ਦੇਖੀ ਹੈ ਕੇਜਰੀਵਾਲ ਤੇ ਭਗਵੰਤ ਮਾਨ ਬਦਲਾਵ ਬਦਲਾਵ ਦੀ ਗੱਲ ਕਰਦੇ ਸੀ ਇੱਥੇ ਆਣ ਕੇ ਡਿੱਗੇ ਨੇ ਮੂਹਰੇ ਮੂਹਰੇ ਤਾਂ ਮੈਂ ਉਮੀਦ ਕਰਦਾ ਕਿ ਸਾਰੇ ਪੰਜਾਬ ਦੇ ਲੋਕ ਬਹਾਦਰ ਇਹਦਾ ਵਿਰੋਧ ਕਰਨਗੇ ਅਗਰ ਹੋ ਸਕੇ ਤਾਂ 1-1 ਮਿੰਟ ਦੀ ਵੀਡੀਓਜ਼ ਤੁਸੀਂ ਵੀ ਸਾਰੇ ਪੰਜਾਬ ਦੇ ਜਿੰਨੇ ਅ ਅਕਲਮੰਦ ਗੈਰਤਮੰਦ اخਲਾਕੀ ਲੋਕ ਨੇ ਤੁਸੀਂ ਵੀ ਆਪਣੇ ਆਪਣੇ ਅਕਾਊਂਟ ਤੇ ਵੀਡੀਓ ਪਾ ਕੇ ਇਸ ਬਕਵਾਸ ਸਕੀਮ ਦਾ ਇਸ ਬੋਗਸ ਐਲਾਨ ਦਾ ਡਟ ਕੇ ਵਿਰੋਧ ਕੀਤਾ ਜਾਵੇ ਉਮੀਦ ਕਰਦਾ ਤੁਸੀਂ ਇਸ ਮੇਰੀ ਗੱਲ ਨਾਲ ਦਲੀਲ ਨਾਲ ਸਹਿਮਤ ਹੋਗੇ